ਹਾਂਜੀ, ਟਾਈਮ ਹੋ ਗਿਆ ਸਾਢੇ ਪੰਜ। ਆਪਾਂ ਗਏ ਉੱਠ ਤੇ ਸੂਰਜ ਨਹੀਂ ਨਿਕਲਿਆ, ਪਰ ਆਪਾਂ ਸੂਰਜ ਤੋਂ ਪਹਿਲਾਂ ਨਿਕਲ ਆਏ। ਤੇ ਆਹ ਆਪਣੀ ਪਿੱਡੀ ਜੀ ਸਿਰ ਸਿਰ ਉੱਤੇ ਆ ਗਈ, ਥੱਲੋਂ ਭੱਜ ਆਈ ਹੈ। ਓਏ ਕਹਿੰਦੇ ਆ ਉੱਤੇ, ਇਹ ਨਾ ਉੱਤੇ ਆ ਜਾਂਦੀ ਹੈ, ਭੱਜ ਜਾਂਦੀ ਥੱਲੋਂ। ਤੇ ਚਲੋ ਦੇਖੀਏ ਥੱਲੇ ਜਾ ਕੇ ਕੀ ਪ੍ਰੋਗਰਾਮ ਹੈ, ਮਿਲਦੇ ਆ ਥੱਲੇ ਜਾ ਕੇ। ਲੋ ਜੀ, ਆਪਣਾ ਚੱਲ ਗਿਆ ਕੱਲ ਬੰਦਾ ਬਿਹਾਰ, ਤੇ ਕਹਿੰਦਾ ਮੈਂ ਪਿੰਡ ਜਾ ਕੇ ਆਉਣਾ, ਮੁੰਡਾ ਮੰਡਾ ਹੋਇਆ ਕਹਿੰਦਾ ਸਿਆਲ ਚ, ਤੇ ਕਹਿੰਦਾ ਮਹੀਨੇ ਬਾਅਦ। ਮੈਂ ਚੱਲ ਕੋਈ ਗੱਲ, ਮਹੀਨਾ ਲਾਇਆ ਤੂੰ। ਤੇ ਆਪਾਂ ਹੁਣ ਪੱਠੇ ਪੈ ਗਏ ਇਹਨੂੰ ਸਾਰੀਆਂ ਨੂੰ। ਅੱਜ ਆਪਾਂ ਤੋਂ ਬਹੁਤ ਲੇਟ ਹੋ ਗਏ, ਤੇ ਹੁਣ ਇਹਨਾਂ ਦੀ ਕਰਾਂਗੇ ਚਵਾਈ। ਹੁਣ ਲਾਉਣ ਲੱਗੇ ਆਪਾਂ ਮਸ਼ੀਨ, ਠੀਕ ਹੈ ਜੀ। ਤੇ ਇੱਧਰ ਸਾਡੀਆਂ ਬੀਬੀਆਂ ਸੈਰ ਕਰਨ ਦਈਆਂ। ਸਤਿ ਸ਼੍ਰੀ ਅਕਾਲ। ਹਾਂ, ਇਹ ਸਾਡੇ ਉਧਰ ਵਿਖਾ ਦੇ ਮਾੜਾ ਜਿਹਾ। ਇਹ ਤੇ ਸਾਡੀਆਂ ਬੀਬੀਆਂ ਕਰਦੀਆਂ ਸੈਰ, ਠੀਕ ਹੈ। ਤੇ ਹੁਣ ਆਪਾਂ ਕਰਦੇ ਹਾਂ ਚਵਾਈ ਇਹਨਾਂ ਦੀ। ਬੋਲ ਕੇ ਬਾਬੇ ਦਾ ਨਾਮ, ਵਾਹਿਗੁਰੂ ਸੱਚਾ ਪਾਤਸ਼ਾਹ ਇਹਨਾਂ ਦਾ। ਲਓ ਜੀ, ਤੋਕੜਾਂ ਗੱਭਣਾਂ ਹੋ ਗਈਆਂ ਹੁਣ ਆਪਣੇ ਗਾਵਾਂ, ਠੀਕ ਹੈ ਜੀ। ਇਹ ਹੋ ਗਈਆਂ ਗੱਭਣਾਂ ਨੂੰ। ਹੁਣ ਦੁੱਧ ਹੈਗਾ ਨਾ ਥੋੜਾ ਥੋੜਾ ਹੀ, ਬਸ ਟਾਈਮ ਪਾਸ ਰਹਿ ਗਿਆ ਹੁਣ ਤਾਂ। ਤੇ ਕਿਉਂਕਿ ਤੋਕੜਾਂ ਗੱਭਣਾਂ ਸਾਰਾ ਪਸ਼ੂ ਆਪਣਾ ਹੋ ਗਿਆ ਹੁਣ, ਕੋਈ ਪੰਜ ਦੀ ਹੈ, ਕੋਈ ਚਾਰ ਦੀ ਹੈ, ਕੋਈ ਛੇ ਦੀ ਹੈ, ਕੋਈ ਸੱਤ ਦੀ ਹੈ। ਤੇ ਪ੍ਰਮਾਤਮਾ ਅੱਗੇ ਚਾਹੇ ਸਰਦੀਆਂ ਤੋਂ ਪਹਿਲਾਂ ਪਹਿਲਾਂ ਆਪਣੇ ਕੋਲ ਕਰਮਾਂ ਦੇ ਦੁੱਧ ਹੀ ਦੁੱਧ ਕਰ ਦੇਣਗੇ, ਠੀਕ ਹੈ ਜੀ। ਹੁਣ ਥੋੜਾ ਜਿਹਾ ਔਖਾ ਹੋ ਗਿਆ ਕੰਮ, ਚਲੋ। ਲਓ ਜੀ, ਲਾ ਤੀ ਮਸ਼ੀਨ। ਚੱਲਣ ਦੀ ਮਸ਼ੀਨ ਆਪਣੀ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਉਧਰ ਬੱਕਰੀਆਂ ਦਾ, ਪੱਟੀਆਂ ਵੱਛੀਆਂ ਦਾ ਕੰਮ ਰਹਿ ਗਿਆ, ਉਹ ਵੀ ਕਰਾਂਗੇ, ਠੀਕ ਹੈ ਜੀ। ਤੇ ਇੱਕੋ ਗੱਲ ਹੋ ਰਿਹਾ, ਮਹੀਨਾ ਚ ਵੀ ਬੰਦਾ ਢਿੱਡ ਢੁੱਡ ਜਿਹੜਾ ਵਧੇ ਆ, ਤੇ ਕਹਿੰਦੇ ਨੇ ਕੰਮ ਕਰ।
ਕਿ ਸਹੀ ਹੋ ਜੂ ਬੰਦਾ। ਬੰਦੇ ਨੂੰ ਕੰਮ ਕਰਨਾ ਚਾਹੀਦਾ, ਕਿਉਂਕਿ ਕਈ ਵਾਰੀ ਬੰਦਾ ਹੁਣ ਲਾ ਲਾ ਸਾਡਾ ਜਿਵੇਂ ਬੰਦਾ ਚਲੇ ਜਾਂਦਾ, ਚਲ ਗਿਆ ਨਾ, ਹੁਣ ਸਾਨੂੰ ਪਤਾ ਅਸੀਂ ਕਰ ਲਾਂਗੇ ਕਿ ਅਸੀਂ ਕੀਤਾ ਹੋਇਆ ਪਹਿਲਾਂ। ਤੇ ਤਾਂ ਹੀ ਕਹਿੰਦੇ ਭਰਾਵਾ ਕੰਮ ਕਰਨਾ ਚਾਹੀਦਾ, ਬੰਦੇ ਦਾ ਕੋਈ ਯਕੀਨ ਨਹੀਂ ਹੁੰਦਾ, ਠੀਕ ਹੈ। ਉਹਨੂੰ ਆਪਦੇ ਪਰਿਵਾਰ ਹੁੰਦਾ, ਆਪਦਾ ਵੀ ਕੰਮ ਪੈ ਜਾਂਦਾ। ਤੇ ਉਹਦੀ ਮੰਨ ਲਓ ਸਾਡੀ ਮਜਬੂਰੀ ਸੀ ਉਹਨੂੰ ਘੱਲਣਾ, ਅਸੀਂ ਘੱਲਿਆ ਕੱਲ੍ਹ, ਤੇ ਸਾਨੂੰ ਕੋਈ ਦਿੱਕਤ ਨਹੀਂ। ਚਲੋ ਦੋ ਚਾਰ ਦਿਨ ਤੇ ਹੁੰਦੀ ਹੈ ਬੰਦਾ, ਕਿਉਂਕਿ ਜਿਹਨੇ ਬੰਦੇ ਨੇ ਛੇ ਮਹੀਨੇ ਸੱਤ ਮਹੀਨੇ ਕੰਮ ਨੂੰ ਹੱਥ ਨਾ ਲਾਇਆ ਹੋਵੇ, ਚਲੋ ਵੀ ਜ਼ਿਆਦਾ ਮਾੜਾ ਮੋਟਾ ਤਾਂ ਅਸੀਂ ਵੀ ਕਰਾਉਂਦੇ, ਕਿ ਐਂ ਨਹੀਂ ਸੀ ਅਸੀਂ ਨਹੀਂ ਕਰਾਉਂਦੇ ਸੀ, ਨਾਲ ਕੰਮ ਕਰਾਉਂਦੇ ਸੀ, ਪਰ ਜ਼ਿਆਦਾ ਭਾਵੇਂ ਭਾਰਾ ਕੰਮ ਜਿਵੇਂ ਸਵੇਰੇ ਉੱਠ ਕੇ ਉਹਨੇ ਕਰਨਾ, ਪੱਠੇ ਪਾਉਣੇ, ਧਾਰਾਂ ਕੱਢਣੀਆਂ, ਸਾਰਾ ਕੁਛ ਕਰਨਾ, ਤੇ ਇਹ ਦਿੱਕਤ ਹੁੰਦੀ ਹੈ। ਤਾਂ ਤੁਹਾਨੂੰ ਵੀ ਸਿਆਣੇ ਤੁਹਾਨੂੰ ਵੀ ਪਤਾ, ਠੀਕ ਹੈ ਜੀ। ਕਿਉਂਕਿ ਜੇ ਆਪਾਂ ਤੇਰਾਂ ਚੌਦਾਂ ਹਜ਼ਾਰ ਤਨਖਾਹ ਦਿੰਦੇ ਹਾਂ, ਆਪਾਂ ਇਹ ਸੋਚਦੇ ਹਾਂ ਚਲੋ ਇਹ ਆਹ ਕੰਮ ਆਹ ਕਰ ਲਿਆ, ਆਹ ਕਰ ਲਏ, ਆਪਾਂ ਉੱਤੋਂ ਹਲਕਾ ਹੁਲਕਾ ਕੰਮ ਕਰਦੇ ਰਹਿੰਦੇ ਨਾਲ ਨਾਲ। ਚਲੋ ਪਰਮਾਤਮਾ ਮਿਹਰ ਕਰੇ, ਸੱਚਾ ਪਾਤਸ਼ਾਹ, ਕਰੀ ਜਾਂਦੇ ਆ, ਆ ਜਾਊਗਾ ਮਹੀਨੇ ਤੱਕ, ਕੋਈ ਦਿੱਕਤ ਨਹੀਂ, ਤੇ ਲੱਗੇ ਹੋਏ ਹਾਂ। ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਲਗਾਤਾਰ ਵੀਡੀਓ 'ਚ, ਠੀਕ ਹੈ ਜੀ। ਚਲੋ ਹਾਂਜੀ, ਗਾਈਆਂ ਦੀ ਕਰਤੀ ਚਵਾਈ ਕੰਪਲੀਟ, ਠੀਕ ਹੈ ਜੀ। ਆਹ ਦੇਖੋ ਸਭ ਸਾਰੀਆਂ ਚੋਲੀਆਂ ਤੇ ਕੰਪਲੀਟ ਹੋ ਗਈ ਸਾਰਿਆਂ ਦੀ ਚਵਾਈ। ਤੇ ਪਰਮਾਤਮਾ ਮਿਹਰ ਕਰੇ, ਲਾਸਟ ਗਾਂ ਰਹਿ ਗਈ ਆ, ਸੱਚਾ ਪਾਤਸ਼ਾਹ ਪਰਮਾਤਮਾ, ਆਹ ਗਾਂ ਰਹਿ ਗਈ ਆ। ਅੱਜ ਤੇ ਬਹੁਤ ਲੇਟ ਹੋ ਗਏ, ਕੱਲ੍ਹ ਤੋਂ ਥੋੜ੍ਹਾ ਜਿਹਾ ਟਾਈਮ ਉੱਠਿਆ ਕਰਾਂਗੇ, ਕਿਉਂਕਿ ਜਿਹੜਾ ਆਪਣਾ ਬੰਦਾ ਰੱਖਿਆ ਉਹਨੂੰ ਟਾਈਮ ਨਾਲ ਆਪਾਂ ਉੱਠ ਜਾਂਦੇ ਸੀ ਥੋੜ੍ਹਾ ਜਿਹਾ, ਜ਼ਿਆਦਾ ਨਹੀਂ, ਅੱਧਾ ਕੁ ਘੰਟਾ ਲਗਭਗ ਕੋਈ ਵੀਹ ਮਿੰਟ ਅੱਧਾ ਘੰਟਾ ਲਾ ਲਓ ਲੇਟ ਆ। ਤੇ ਕੋਈ ਗੱਲ ਨਹੀਂ, ਹੌਲੀ ਹੌਲੀ ਆਦਤ ਪੈ ਜੂਗੀ, ਕਿਉਂਕਿ ਜਦੋਂ ਬੰਦਾ ਇੱਕ ਵਾਰੀ ਕੰਮ ਛੱਡਦਾ ਨਾ, ਉਹਨੂੰ ਫਿਰ ਪਰੇਸ਼ਾਨੀ ਤਾਂ ਹੁੰਦੀ ਹੈ ਇੱਕ ਵਾਰੀ, ਕਿਉਂਕਿ ਅੱਠ ਨੌ ਮਹੀਨੇ ਲਾ ਕੇ ਗਿਆ ਸੀ। ਤੇ ਹੋ ਜੂਗਾ ਇੱਕ ਦੋ ਦਿਨਾਂ ਸੈੱਟ, ਪਰ ਆਪਾਂ ਕਰੀ ਜਾਂਦੇ ਹਾਂ, ਕੋਈ ਚੱਕਰ ਹੀ ਨਹੀਂ। ਚੁਆਈ ਕਰਤੀ, ਲਾਸਟ ਰਹਿ ਗਈ, ਕਤਾਵਾ ਕਰਤੇ, ਪੱਠੇ ਪੈ ਗਏ, ਬੱਕਰੀਆਂ ਨੂੰ ਵੀ ਪੈ ਗਏ, ਵੱਛੀਆਂ ਕੱਟੀਆਂ ਨੂੰ ਵੀ ਪੈ ਗਏ, ਕੰਪਲੀਟ ਕੰਮ ਹੋ ਗਿਆ, ਗੋਹਾ ਵੀ ਸੁੱਟਤਾ, ਸਾਰਾ ਹੀ ਕੁਛ ਕਰਤਾ। ਬਸ ਲਾਸਟ ਗਾਂ ਚਵਾਈ ਰਹਿ ਗਈ, ਉਸ ਤੋਂ ਬਾਅਦ ਪਾਣੀ ਪਿਆਵਾਂਗੇ ਦਸ ਵਜੇ, ਮਾੜਾ ਮੋਟਾ ਜਿਹੜਾ ਗੋਹਾ ਕਰਨਗੇ ਸਫਾਈ ਕਰ ਦਾਂਗੇ, ਪਰਮਾਤਮਾ ਮਿਹਰ ਕਰੇ ਫਿਰ ਕਰਾਂਗੇ ਦੋ ਵਜੇ, ਠੀਕ ਹੈ ਜੀ। ਆਹ ਦੇਖੋ ਲਾਸਟ ਮਸ਼ੀਨ ਲੱਗੀ ਹੋਈ ਹੈ, ਠੀਕ ਹੈ ਜੀ। ਤੇ ਮੱਝ ਦੀ ਚਵਾਈ ਪਤਾ ਨਹੀਂ ਹੁਣ ਕਰਨੀ ਹੈ ਕਿ ਸ਼ਾਮ ਨੂੰ ਕਰਨੀ ਹੈ, ਦੇਖਦੇ ਹਾਂ, ਪੁੱਛਦੇ ਹਾਂ। ਤੇ ਕਿਉਂਕਿ ਮੱਝ ਨੂੰ ਤਾਂ ਚੈੱਕ ਕਰਕੇ ਚੋਣਾ ਪੈਂਦਾ, ਕਿਉਂਕਿ ਸੱਤਵਾਂ ਮਹੀਨਾ ਹੋ ਗਿਆ ਮੱਝ ਨੂੰ, ਪੰਜ ਕੁ ਕਿੱਲੋ ਦੁੱਧ ਦਿੰਦੀ ਹੈ ਮੱਝ, ਚਾਰ ਵੀ ਹੋ ਜਾਂਦਾ, ਪੰਜ ਵੀ ਹੋ ਜਾਂਦਾ, ਇੱਕ ਟਾਈਮ ਹੀ ਦਿੰਦੀ ਹੈ। ਇੱਕ ਟਾਈਮ ਕੀ ਦਿੰਦੀ ਹੈ, ਭਾਵੇਂ ਇਹਦਾ ਕੋਈ ਪਤਾ ਨਹੀਂ ਇੱਕ ਦਿਨ ਛੱਡ ਕੇ ਮਿਲੇ, ਦੋ ਦਿਨ ਛੱਡ ਕੇ ਮਿਲੇ, ਦੇ ਦਿੰਦੀ ਆ। ਮਤਲਬ ਤਿੰਨ ਕੁ ਡੰਗ ਭਲਦੀ ਹੈ, ਤੋੜ ਕੇ ਦੁੱਧ ਦਿੰਦੀ ਹੈ। ਤੇ ਆਪਾਂ ਵੀ ਜ਼ਿਆਦਾ ਨਹੀਂ ਤੰਗ ਕਰਦੇ, ਜੇ ਮਿਲ ਪੈਂਦੀ ਚੋ ਲੈਂਦੇ, ਜੇ ਨਹੀਂ ਮਿਲਦੀ ਤੇ ਨਹੀਂ ਚੋਂਦੇ, ਠੀਕ ਹੈ ਜੀ। ਕਿਉਂਕਿ ਮਹੀਨਾ ਵੀ ਸੱਤ ਹੋ ਗਏ, ਮਹੀਨੇ ਰਹਿ ਗਏ ਤਿੰਨ, ਹੁਣ ਛੱਡਾਂਗੇ ਇਹਨੂੰ, ਬਸ ਡਰਾਈ ਕਰਾਂਗੇ ਇਹਨੂੰ।
ਹਾਂਜੀ, ਉਧਰੋਂ ਨਿਬੜ ਗਿਆ ਕੰਮ ਸਾਰਾ ਗਾਵਾਂ ਮੱਝਾਂ ਦਾ, ਤੇ ਮੱਝਾਂ ਚੋਲੀਆਂ, ਪੱਠੇ ਪੈ ਗਏ, ਬੱਕਰੀਆਂ ਨੂੰ ਪੈ ਗਏ, ਕੱਟੀਆਂ ਨੂੰ ਸਭ ਨੂੰ ਪੈ ਗਏ। ਤੇ ਹੁਣ ਆਪਾਂ ਇੱਧਰ ਦੁੱਧ ਪਿਆ ਰਹੇ ਹਾਂ ਬੱਚਿਆਂ ਨੂੰ ਬਸ। ਉਸ ਤੋਂ ਬਾਅਦ ਆਹ ਦੇਖੋ, ਆਹ ਬੱਚੇ ਚੁੰਗ ਰਹੇ ਸੀ, ਚੁੰਘਾਤਾ ਇਹਨੂੰ, ਤੇ ਇੱਕ ਉਹ ਚੁੰਗ ਰਿਹਾ ਬੱਚਾ, ਤੇ ਬਾਕੀ ਨਿਬੜ ਗਿਆ ਸਾਰਾ ਹੁਣ ਇੱਕ ਵਾਰੀ ਤਾਂ। ਤੇ ਬਾਕੀ ਨਿਬੜਨ ਤੇ ਕਾਹਦਾ ਗਿਆ, ਅਜੇ ਤਾਂ ਚੱਲੀ ਜਾਣਾ ਸਾਰਾ ਦਿਨ। ਪਸ਼ੂਆਂ ਦਾ ਤੁਹਾਨੂੰ ਪਤਾ ਹੀ ਕੰਮ ਮੁੱਕਦਾ ਹੀ ਨਹੀਂ, ਸਾਰਾ ਦਿਨ ਚੱਲਦਾ ਕੰਮ। ਤੇ ਹੁਣ ਪਾਣੀ ਪੂਣੀ ਦਾ ਇਹਨਾਂ ਦਾ ਹੋਊਗਾ ਤੇ ਚੱਲੀ ਜਾਂਦਾ ਪ੍ਰੋਸੀਜਰ, ਕਰੀ ਜਾਂਦੇ ਹਾਂ। ਹਾਂਜੀ, ਸਾਰਾ ਕੰਪਲੀਟ ਕੰਮ ਕਰਕੇ ਜਿੰਨਾ ਸੀ ਪੱਠਿਆਂ ਦਾ, ਪਾਣੀ ਦਾ, ਦੁੱਧ ਦਾ, ਦੁੱਧ ਚੁਆਈ ਦਾ, ਬੱਕਰੀਆਂ ਦੇ ਪੱਧਰ, ਬੱਚਿਆਂ ਦਾ, ਸਾਰਿਆਂ ਦਾ ਕੰਪਲੀਟ ਕਾਰ ਕੰਮ ਕਰਕੇ ਹੁਣ ਆ ਗਏ ਸਫਾਈ ਤੇ। ਹੁਣ ਇਹਨਾਂ ਦਾ ਮਾੜਾ ਮੋਟਾ ਜਿਹੜਾ ਗੋਹਾ ਪਿਆ ਚੱਕਾਂਗੇ, ਠੀਕ ਹੈ, ਚੱਕ ਕੇ ਤੇ ਉਸ ਤੋਂ ਬਾਅਦ ਫੁਹਾਰਾ ਆਪਣੇ ਕੋਲ ਵੱਡਾ, ਉਹਦੇ ਨਾਲ ਕਰਾਂਗੇ ਇਹਨਾਂ ਦੀ ਸਫਾਈ। ਇੱਕ ਤਾਂ ਥੱਲਿਓਂ ਸਫਾਈ ਹੋ ਜਾਂਦੀ ਹੈ, ਇੱਕ ਇਹਨਾਂ ਨੂੰ ਨਵਾ ਲਾਂਗੇ, ਠੀਕ ਹੈ। ਇੱਕ ਹੁਣ ਨਹਾਵਾਂਗੇ, ਇੱਕ ਨਹਾਵਾਂਗੇ ਨਾ ਤਿੰਨ ਚਾਰ ਵਜੇ, ਠੀਕ ਹੈ ਜੀ। ਦੋ ਟਾਈਮ ਨਵਾ ਦਈਦੀਆਂ, ਰੱਬ ਸੁੱਖ ਰੱਖੇ। ਤੇ ਕਹਿ ਦਿੰਦੇ ਆਪਾਂ ਬੰਦਾ ਜਿਹੜਾ ਆਪਾਂ ਕੰਮ ਕਾਰ ਵਾਲਾ ਰੱਖਦੇ ਹਾਂ, ਕੱਲ੍ਹ ਦਾ ਗਿਆ ਸਾਡਾ ਬੰਦਾ, ਗਿਆ ਕੱਲ੍ਹ ਦਾ, ਉਹਦੇ ਪਿੰਡ ਚਲਾ ਗਿਆ, ਕੰਮ ਸੀ ਉਹਦੇ ਜਵਾਕ ਹੋਇਆ ਸੀ ਘਰਦੀ ਦੇ ਸਰਦੀ 'ਚ, ਤੇ ਮੈਂ ਜਾਣ ਨਹੀਂ ਦਿੱਤਾ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਜਾਂ ਸਿਆਲ ਸਿਆਲ ਟਪਾ ਤੇ ਫਿਰ ਚੱਲ ਜੀਂ। ਚਲੋ ਚੱਲ ਗਿਆ। ਉਹਨੂੰ ਵੀ ਹਰ ਇੱਕ ਬੰਦੇ ਨੂੰ ਕੰਮ ਹੁੰਦਾ, ਹਰ ਮਜਬੂਰੀ ਹੁੰਦੀ ਹੈ, ਪਰਿਵਾਰ ਹੁੰਦਾ, ਪਰ ਉਹਦੇ ਜਾਣ ਤੋਂ ਬਾਅਦ ਪਤਾ ਲੱਗਦਾ ਵੀ ਬੰਦਾ ਕਿੰਨਾ ਕੰਮ ਕਰਦਾ, ਉਸ ਕੰਮ ਦੀ ਉਹ ਆਪਦੀ ਕੀਮਤ ਸਹੀ ਲੈਂਦਾ ਜਾਂ ਨਹੀਂ ਲੈਂਦਾ, ਠੀਕ ਹੈ ਨਾ। ਪਸ਼ੂਆਂ ਜਿਹੜਾ ਜਿਹਨਾਂ ਦਾ ਡੇਅਰੀ ਹੈ ਨਾ, ਉਹਨਾਂ ਨੂੰ ਪਤਾ ਵੀ ਇਹ ਕਿੰਨਾ ਕੰਮ ਹੈ, ਵੀ ਸਵੇਰੇ ਤੇ ਲੱਗ ਕੇ ਲੱਗੇ ਸੁਬਹ ਤੋਂ ਪੰਜ ਵਜੇ ਤੋਂ ਲੱਗ ਕੇ ਜਾਂ ਚਾਰ ਵਜੇ ਤੋਂ ਲੱਗ ਕੇ ਰਾਤ ਦੇ ਨੌ ਦਸ ਵੀ ਵੱਜ ਜਾਂਦੇ ਆ, ਠੀਕ ਹੈ। ਕਿਉਂਕਿ ਇਹ ਕਰਮਾਂ ਵਾਲੀਆਂ ਜੇ ਆਪਾਂ ਨੂੰ ਸਾਂਭਣੀਆਂ ਪੈਂਦੀਆਂ ਨਾ, ਤੇ ਇਹਨਾਂ ਦੇ ਕੰਮ ਹੀ ਬੜਾ ਤੇ ਬੜਾ ਕੁਛ ਵੀ ਇਹਨਾਂ 'ਚ ਨਿਕਲਦਾ। ਵੀ ਦੁੱਧ, ਲੋਕ ਕਹਿੰਦੇ ਨੇ ਵੀ ਸੌਖਾ ਹੀ ਆ ਦੁੱਧ ਦਾ ਰੇਟ ਐਂ ਵੀ ਘੱਟ ਜ਼ਿਆਦਾ ਲੈਂਦੇ ਨੇ, ਐਂ ਕਰਦੇ, ਪਰ ਇਹਨਾਂ 'ਚ ਬਾਈ ਮਿਹਨਤ ਬਹੁਤ ਆ। ਜੇ ਦੁੱਧ ਬਣਾਉਣਾ ਬਣਾਉਣਾ ਪਵੇ ਨਾ ਤਾਂ ਦਿਨ ਰਾਤ ਕਰਨਾ ਪੈਂਦਾ। ਗੱਲ ਕਰਦੇ ਆਪਾਂ ਮੁੱਦੇ 'ਤੇ ਆਉਂਦੇ ਹਾਂ ਉਸ 'ਤੇ ਵੀ ਮਿਹਨਤ, ਜਿਹੜੇ ਬਿਹਾਰ ਦੇ ਬੰਦੇ ਜਿਹੜੇ ਉੱਧਰੋਂ ਦੇ ਮਿਹਨਤ ਕਿੰਨੀ ਕਰਦੇ ਆ, ਵੀ ਹੁਣ ਪਤਾ ਲੱਗਦਾ, ਕਿਉਂਕਿ ਸਾਡਾ ਗਿਆ ਹੁਣ ਨੌ ਦਸ ਮਹੀਨੇ ਹੋ ਗਏ ਅਸੀਂ ਲਗਾਤਾਰ ਇਹਨੂੰ ਆਪਣੇ ਕੋਲ ਰਹਿੰਦੇ ਨੂੰ, ਵੀ ਸਵੇਰੇ ਉੱਠ ਕੇ ਤੇ ਨਾਲ ਹੀ ਉੱਠਣਾ ਤੇ ਨਾਲ ਹੀ ਕੰਮ ਕਰਨਾ। ਦੂਜੀ ਗੱਲ ਭਰਾਵੋ, ਜਿਨ੍ਹਾਂ ਕੋਲ ਡੇਅਰੀਆਂ ਹੈਗੀਆਂ ਉਹਨਾਂ ਨੂੰ ਪਤਾ, ਬੰਦਾ ਜੇ ਰੱਖਿਆ ਨਾ ਉਹਦੇ ਨਾਲ ਨਾਲ ਕੰਮ ਕਰਦੇ ਰਿਹਾ ਕਰੋ ਉਹਦੇ ਨਾਲ, ਠੀਕ ਹੈ, ਕੰਮ ਨਾਲ ਨਾਲ ਕਰਦੇ ਰਿਹਾ ਕਰੋ, ਬੰਦੇ ਨੂੰ ਫਿਰ ਦਿੱਕਤ ਪਰੇਸ਼ਾਨੀ ਨਹੀਂ। ਜਿਵੇਂ ਆਪਾਂ ਕਰਦੇ ਰਹੇ ਹਾਂ, ਆਪਾਂ ਨੂੰ ਕੋਈ ਪਰੇਸ਼ਾਨੀ ਨਹੀਂ, ਆਪਾਂ ਕਰ ਲਿਆਂਗੇ, ਆਪਾਂ ਸਵੇਰ ਦੇ ਲੱਗੇ ਕਰ ਵੀ ਲਿਆ, ਸਾਰਾ ਕੁਝ ਨਿਬੇੜ ਲਿਆ। ਕਿਉਂਕਿ ਫਿਰ ਕਈ ਵਾਰੀ ਜਿਹੜਾ ਬੰਦਾ ਨਹੀਂ ਕੰਮ ਕਰਦਾ ਨਾ ਤੇ ਉਹ ਉਹ ਬਾਅਦ 'ਚ ਦਿੱਕਤ ਹੁੰਦੀ, ਬੰਦਾ ਲੱਭਦਾ ਫਿਰਦਾ ਯਾਰ ਬੰਦਾ ਲੱਭੂ ਤੇ ਆਣ ਕੇ ਪੱਠੇ ਪਾਊ। ਨਾ, ਇਹ ਨਹੀਂ ਹੋਣਾ ਚਾਹੀਦਾ, ਬੰਦੇ ਨੂੰ ਕੰਮ ਕਰਨਾ ਚਾਹੀਦਾ। ਦੂਸਰੀ ਗੱਲ ਹੈ ਵੀ ਉਹ ਜਿਹੜੀ ਮਿਹਨਤ, ਉਹ ਕੀਮਤ ਜਿਹੜੀ ਉਹ ਲੈਂਦਾ ਨਾ ਬਾਈ, ਵਾਕਈ ਉਹ ਬੰਦੇ ਆਪਦੀ ਸੱਚੀ ਮਿਹਨਤ ਲੈਂਦੇ ਨੇ, ਠੀਕ ਹੈ। ਸਵੇਰ 'ਤੇ ਲੱਗ ਜਾਣਾ ਤੜਕੇ ਤੋਂ ਨੇ ਕੰਮ ਸਪੀਡ, ਅਸੀਂ ਅੱਧਾ ਘੰਟਾ ਲੇਟ ਚੱਲ ਰਹੇ ਹੁੰਦੇ ਤੋਂ, ਠੀਕ ਹੈ। ਦੂਜੀ ਗੱਲ ਇਹ ਕਿਉਂਕਿ ਉਹ ਉਹ ਮੰਨ ਲਾ ਬੁੜੀਆਂ ਨੇ ਕੰਮ ਕਰਾ ਲਿਆ, ਇੱਥੇ ਝਾੜੂ ਮਾਰਦੇ, ਇੱਥੇ ਗੋਹਾ ਚੱਕਦੇ, ਇੱਥੇ ਪਾਥੀਆਂ ਚੱਕਦੇ, ਹੁਣ ਉਹ ਕੰਮ ਆਪਾਂ ਤਾਂ ਨਹੀਂ ਕਰ ਸਕਦੇ, ਉਹ ਬੰਦੇ ਉਹ ਕੰਮ ਕਰ ਲੈਂਦੇ ਨੇ, ਤਾਂ ਹੀ ਉਹ ਬੰਦੇ ਵੀ ਬਹੁਤ ਮਿਹਨਤ ਆ, ਪਤਾ ਨਹੀਂ ਉਹਨਾਂ 'ਚ ਕੀ ਪਾਇਆ ਕੀ ਨਹੀਂ ਪਾਇਆ, ਕਿਹੜੀ ਮਸ਼ੀਨਰੀ ਪਾਈ ਆ, ਉਹ ਉਹ ਦਿਨ ਰਾਤ ਚੱਲਦੇ ਰਹਿੰਦੇ ਆ, ਠੀਕ ਹੈ। ਅਤੇ ਆਪਣੇ ਇੱਧਰ ਪੰਜਾਬੀ ਠੀਕ ਹੈ, ਕੁਛ ਬੰਦੇ ਠੀਕ ਹੈਗੇ ਨੇ ਕੰਮ ਕਰਨ ਵਾਲੇ ਜੇ ਕਰਦੇ ਨੇ, ਅਤੇ ਨਹੀਂ ਤਾਂ ਜ਼ਿਆਦਾਤਰ ਤਾਂ ਬਈ ਉਹ ਜੇ ਉਹਨਾਂ ਨੂੰ ਕਹਿ ਦਈਏ ਯਾਰ ਆਈ ਆ ਮਾੜਾ ਜਿਹਾ ਲਵਾਈ ਆ ਕੰਮ ਕਰੀ, ਨਾ ਨਾ ਵੀਰੇ ਸਾਡੇ ਕੋਲ ਟਾਈਮ, ਪਹਿਲੀ ਗੱਲ ਤਾਂ ਕਹਿੰਦੇ ਟਾਈਮ ਹੀ ਹੈ ਨਹੀਂ, ਪਤਾ ਨਹੀਂ ਕੀ ਆ। ਸਰਕਾਰਾਂ ਨੇ ਉਹਨਾਂ ਨੂੰ ਕੁਛ ਸਹੂਲਤਾਂ ਦੇ ਦਿੱਤੀਆਂ, ਕੋਈ ਕੰਮ ਕਰਦੇ ਕਰਦੇ ਨੇ ਵਿੱਚੋਂ, ਆਪਾਂ ਇਹ ਨਹੀਂ ਕਹਿੰਦੇ ਮਾੜੇ, ਬਹੁਤ ਕੰਮ ਕਰਨ ਵਾਲੇ ਮੁੰਡੇ ਸਭ ਵਧੀਆ ਪਏ ਨੇ ਆਪਣੇ ਇੱਧਰ ਕੰਮ ਕਰਦੇ ਨੇ। ਅਤੇ ਪਰ ਜੇ ਉਹਨਾਂ ਦੀ ਰੀਸ ਕਰਦੀ, ਉਹਨਾਂ ਦੀ ਰੀਸ ਨਹੀਂ ਹੁੰਦੀ, ਕਿਉਂਕਿ ਉਹ ਤਾਂ ਵੀਰੇ ਮਸ਼ੀਨਰੀਆਂ 'ਤੇ ਸਵੇਰੇ ਲੱਗ ਗਈਆਂ ਅਤੇ ਸਾਰਾ ਦਿਨ ਚੱਲਦੀਆਂ ਰਹਿੰਦੀਆਂ, ਠੀਕ ਹੈ। ਅਤੇ ਹੁਣ ਸਾਨੂੰ ਪਤਾ ਸਾਡਾ ਗਿਆ ਔਖਾ, ਤੁਹਾਨੂੰ ਦੋ ਚਾਰ ਦਿਨ ਔਖਾ ਲੱਗੂਗਾ, ਚਲੋ ਕੋਈ ਗੱਲ ਨਹੀਂ, ਅਸੀਂ ਕੰਮ ਕੀਤਾ ਸੈੱਟ ਹੋ ਜਾਊਗਾ ਸਾਡਾ, ਤਾਂ ਕੋਈ ਗੱਲ ਨਹੀਂ, ਰਲ ਮਿਲ ਕੇ ਅਸੀਂ ਕਰ ਲਾਂਗੇ, ਠੀਕ ਹੈ। ਅੱਗੇ ਵੀ ਕਰਦੇ ਸੀ ਇਹਦੇ ਨਾਲ, ਅਤੇ ਇਸੇ ਕਰਕੇ ਕਹਿੰਦੇ ਆ ਵੀ ਕੰਮ ਕਰਨਾ ਚਾਹੀਦਾ ਬੰਦੇ ਨੂੰ, ਜੇ ਆਪਾਂ ਇਹ ਕੰਮ ਡੇਅਰੀਆਂ ਦਾ ਕਰਨਾ, ਅਤੇ ਜੇ ਆਪਾਂ ਬੰਦੇ ਸਿਰ 'ਤੇ ਛੱਡਣਾ ਤਾਂ ਫਿਰ ਤਾਂ ਔਖਾ ਹੀ ਆ ਕੰਮ ਜੀ, ਫਿਰ ਤਾਂ ਕਿਉਂਕਿ ਜੇ ਇਹਨਾਂ ਨੇ ਜੇ ਬੰਦੇ ਸਿਰ 'ਤੇ ਫਿਰ ਤਾਂ ਹੁਣ ਅਸੀਂ ਕਹਿੰਦੇ ਵੀ ਅਸੀਂ ਤਾਂ ਕੋਈ ਬੰਦਾ ਲੱਭੀਏ ਫਿਰ ਆ ਇਹ ਇਹਨਾਂ ਨੂੰ ਪੱਠੇ ਪੈਣਗੇ, ਨਾ ਨਾ ਸਾਨੂੰ ਕੋਈ ਦਿੱਕਤ ਨਹੀਂ, ਉਹ ਮਹੀਨੇ ਵਾਸਤੇ ਕਹਿ ਕੇ ਗਿਆ, ਉਹ ਉਹਦੀ ਮਰਜ਼ੀ ਆ ਆ ਜੇ, ਕਿਉਂਕਿ ਉਹ ਹੋਰ ਕਿਤੇ ਤੇ ਜਾਂਦਾ, ਜਾਂ ਆਊਗਾ ਤਾਂ ਆਪਣੇ ਕੋਲ ਆਊਗਾ, ਕਿਉਂਕਿ ਉਹ ਬੜੇ ਸਾਲਾਂ ਦਾ ਜੰਮਿਆ ਪਿਆ ਸਾਡੇ ਘਰ 'ਚ, ਸਾਡੇ ਬਜ਼ੁਰਗ ਸੀ ਪਹਿਲਾਂ, ਉਹਨਾਂ ਦੇ ਮਾਂ ਪਿਓ ਰਹਿੰਦੇ ਹੁੰਦੇ ਸੀ, ਉਹ ਸਾਡੇ ਤੋਂ ਬਗੈਰ ਨਹੀਂ ਜਾਂਦਾ ਕਿਤੇ। ਅਤੇ ਇਸੇ ਕਰਕੇ ਨਾ ਇਹ ਡੇਅਰੀ ਫਾਰਮ 'ਚ ਬਾਈ ਬਹੁਤ ਮਿਹਨਤ ਆ, ਕੰਮ ਕਰਨ ਚਾਹੀਦਾ, ਠੀਕ ਆ। ਆਪਾਂ ਕਹਿ ਦਿੰਦੇ ਉਹਨਾਂ ਦੀ ਉੱਧਰ ਦੇ ਲੋਕ ਐਂ ਆ ਫਲਾਣਾ, ਭਈ ਉਹ ਹੀ ਕਾਂਡ ਕੱਢਦੇ ਇੱਧਰ ਆਣ ਕੇ, ਜੇ ਕਹਿ ਦਈਏ ਤਾਂ ਉਹ ਹੀ ਕੰਮ ਕਰਦੇ ਨੇ। ਝੋਨੇ ਦੀ ਲਵਾਈ ਵੇਖ ਲਓ, ਝੋਨੇ ਦੀ ਆਪਾਂ ਲਵਾਉਂਦੇ ਹਾਂ, ਉਸ ਤੋਂ ਬਾਅਦ ਉਹ ਕਰਦੇ ਵੀ ਜੇ ਉਹ ਬੰਦੇ ਨਾ ਹੋਣ ਤਾਂ ਕੰਮ ਇੰਨਾ ਨਿਬੜੇ ਹੀ ਨਾ। ਅਤੇ ਬਾਕੀ ਹਾਂ ਇੰਨਾ ਕੁ ਹੈਗਾ, ਬੰਦਾ ਰੱਖੋ ਚੰਗਾ ਰੱਖੋ, ਇਮਾਨਦਾਰ ਰੱਖੋ, ਜਿਹੜਾ ਬੰਦਾ ਚੰਗਾ ਇਮਾਨਦਾਰ ਹੈ ਵੀ ਜਿਹਦੇ 'ਤੇ ਆਪਾਂ ਨੂੰ ਵਿਸ਼ਵਾਸ ਹੈ, ਬੜੇ ਸਾਲਾਂ ਦਾ ਰਹਿੰਦਾ, ਠੀਕ ਹੈ। ਜਿਹੜਾ ਕੋਈ ਨਵਾਂ ਰੱਖਣਾ ਉਹ ਉਹਦਾ ਸਾਰਾ ਪਹਿਲਾਂ ਸਿਸਟਮ ਵੇਖ ਲਿਆ ਕਰੋ ਵੀ ਕਿਵੇਂ ਕਿਵੇਂ ਨਹੀਂ, ਕਿਉਂਕਿ ਇਹ ਭੱਜਣ ਵਾਲੇ ਵੀ ਬੜੇ ਨੇ, ਇਹ ਨਹੀਂ ਇਹ ਸਾਰੇ ਚੰਗੇ, ਬੜੇ ਤੇਜ਼ ਹੁੰਦੇ ਆ, ਭੱਜਣ ਵਾਲੇ ਵੀ ਬੜੇ ਹੁੰਦੇ ਆ, ਭੱਜ ਵੀ ਜਾਂਦੇ ਹੁੰਦੇ ਸਾਰਾ ਕੁਛ ਲੈ ਕੇ, ਅਤੇ ਜਾਂ ਫਿਰ ਕੋਈ ਨਾ ਕੋਈ ਨੁਕਸਾਨ ਕਰਕੇ ਵੀ ਭੱਜ ਜਾਂਦੇ ਨੇ। ਅਤੇ ਤਾਂ ਹੀ ਉਹ ਇਹ ਬੰਦਿਆਂ ਨੂੰ ਉਹ ਕਹਿੰਦੇ ਹੁੰਦੇ ਨਾ ਪੂਰਾ ਇਹਨਾਂ ਦੀ ਜਾਣਕਾਰੀ ਲੈ ਕੇ ਸਾਰਾ ਬਾਇਓਡਾਟਾ ਦਾ ਪਿਛਲਾ ਸਾਰਾ ਵੇਖ ਵੂਖ ਕੇ ਫਿਰ ਰੱਖਿਆ ਕਰੋ। ਹੁਣ ਸਾਡਾ ਵਾਲੇ ਸਾਡੇ ਵਾਲਾ ਸਾਡੇ ਵਿਸ਼ਵਾਸ ਸੀ, ਕਿਉਂਕਿ ਇਹ ਤਾਂ ਜੰਮਿਆ ਪਿਆ ਇਸ 'ਤੇ ਸਾਰਾ ਕੁਛ, ਇਹਦਾ ਬਹੁਤ ਇਹਦਾ ਜੇ ਇਹਨੂੰ ਘਰੇ ਵੀ ਛੱਡ ਜਾਂਦੇ ਹਾਂ ਅਸੀਂ, ਕੋਈ ਸਾਨੂੰ ਇੰਨੀ ਪਰੇਸ਼ਾਨੀ ਹੁੰਦੀ ਸੀ। ਅਤੇ ਚਲੋ ਆਹ ਗੱਲਾਂ ਸੀ, ਬਾਹਲੀਆਂ ਗੱਲਾਂ ਨਹੀਂ ਆਪਾਂ ਕਰਦੇ, ਵੀਡੀਓ ਲੰਮੀ ਹੋ ਜੂਗੀ, ਠੀਕ ਹੈ ਜੀ।
ਹੁਣ ਕਰਦੇ ਆਪਾਂ ਕੰਮ, ਠੀਕ ਹੈ। ਕੱਢਦਾ ਕੱਢ ਦੋ। ਲੋ ਜੀ, ਉਧਰ ਪਸ਼ੂਆਂ ਦੀ ਸਾਰੀ ਸਫਾਈ ਕਰਕੇ, ਨਵਾ ਕੇ, ਉਸ ਤੋਂ ਬਾਅਦ ਇਹਨਾਂ ਨੂੰ ਪਾਤਾ ਜੇ ਪਾਣਾ ਬਣਾ ਕੇ ਗੁੜ, ਠੀਕ ਹੈ ਜੀ, ਸਰੋਂ ਦੀ ਖਲ ਚੂਰੀ, ਮੰਨ ਲਓ ਛੋਲਿਆਂ ਦੀ ਚੂਰੀ ਤੇ ਗੂੰਦ ਕਤੀਰਾ ਤੇ ਆਲੂ ਬੁਖਾਰਾ, ਠੀਕ ਹੈ ਜੀ। ਇਹ ਆਪਾਂ ਮਿਕਸ ਕਰਤਾ ਇਹਦੇ 'ਚ ਤੇ ਆਪਾਂ ਇੱਧਰ ਵੱਛੀਆਂ ਨੂੰ ਮੈਂ ਚੱਲ ਪਾ ਦਈਏ, ਇਹਨਾਂ ਨੂੰ ਵੀ ਪਤਾ ਪੀਣ ਦੀਆਂ। ਇੱਧਰ ਆਪਣੀਆਂ ਬੱਕਰੀਆਂ ਟੱਬ ਅੱਧਾ ਕੀਤਾ ਸੀ, ਇੰਨਾ ਕਰਤਾ ਜੀ। ਇਹ ਜ਼ਰੂਰੀ ਹੈ ਜੀ, ਪਾਣੀ ਬਹੁਤ ਜ਼ਰੂਰੀ ਹੈ, ਚਾਹੇ ਕਿੱਦਾਂ ਵੀ ਪਿਆਓ ਇਹਨਾਂ ਨੂੰ। ਹੁਣ ਇਹਨਾਂ ਨੂੰ ਇੱਕ ਅੱਧੀ ਬਾਲਟੀ ਹੋਰ ਪਾ ਦੂੰਗਾ ਇਹਦੇ 'ਚ ਮੈਂ ਤੇ ਆਪੇ ਲੱਗੀਆਂ ਰਹਿਣਗੀਆਂ, ਠੀਕ ਹੈ। ਕੱਲ੍ਹ ਵੀ ਸਰੋਂ ਦੀ ਖਲ ਬਚ ਗਈ ਸੀ ਥੱਲੇ, ਪਰ ਇਹ ਸ਼ਾਮ ਨੂੰ ਸਾਹ ਖਾ ਗਈਆਂ। ਤੇ ਇਹ ਵੀ ਜੋ ਕੰਮ ਸੀ ਵੀ ਆਪਾਂ ਨਿਬੇੜਤਾ, ਹੁਣ ਹੋ ਗਿਆ ਆਪਾਂ ਫ੍ਰੀ। ਹੁਣ ਤਿੰਨ ਵਜੇ ਤੱਕ ਆਪਾਂ ਨੂੰ ਕੋਈ ਕੰਮ ਨਹੀਂ, ਠੀਕ ਹੈ ਜੀ।